ਕੀ ਇਸ haveli ਵਿੱਚ ਇੰਗਲੈਂਡ ਤੋਂ ਵਾਪਸ ਆ ਗਿਆ ਪਰਿਵਾਰ? ਦੋਸਤੋ, ਆ ਜਿਹੜੀ ਤੁਸੀਂ ਜਹਾਜ਼ haveli ਵੇਖ ਰਹੇ ਹੋ ਸਾਹਮਣੇ, ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ viral ਹੋਈ ਸੀਗੀ ਤੇ ਉਸ ਵੇਲੇ ਮਹੀਨਾ ਪਹਿਲਾਂ ਇਹਦੇ ਵਿੱਚ ਬਹੁਤ ਜ਼ਿਆਦਾ ਦਰਖਤ, ਕੱਖ ਕੰਡਾ ਜਿਹੜਾ ਉੱਗਿਆ ਹੋਇਆ ਸੀ। ਐਵੇਂ ਲੱਗਦਾ ਸੀ ਜਿਵੇਂ ਵੀ ਸੌ ਸਾਲ ਤੋਂ ਜਿਹੜੀ haveli ਆ ਉਹ ਖੰਡਰ ਪਈ ਹੋਵੇ। ਪਰ ਦੋਸਤੋ, ਹੁਣ ਦੇਖ ਕੇ ਐਵੇਂ ਲੱਗਦਾ ਵੀ ਇਸ haveli ਦੇ ਵਿੱਚ ਕੋਈ ਰਹਿੰਦਾ। ਤਾਂ ਆਪਾਂ ਦੇਖਦੇ ਹਾਂ ਅੱਗੇ ਜਾ ਕੇ ਵੀ ਜਿਹੜੀ ਫੈਮਿਲੀ ਆ ਵਾਪਸ ਆ ਗਈ ਕਿ ਨਹੀਂ। ਦੋਸਤੋ, ਨਾਲ ਦੀ ਨਾਲ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਦੱਸ ਦਈਏ ਵੀ ਇਸ haveli ਦੀ ਜਿਹੜੀ ਫੈਮਿਲੀ ਸੀ ਉਹ ਇੰਗਲੈਂਡ ਦੇ ਵਿੱਚ ਰਹਿੰਦੀ ਸੀ, ਉੱਥੇ ਉਹਨਾਂ ਦਾ ਵਧੀਆ ਜਿਹੜਾ ਕਾਰੋਬਾਰ ਸੈੱਟ ਸੀਗਾ। ਉਸ ਤੋਂ ਬਾਅਦ ਜਿਹੜਾ ਇਸ haveli ਵਿੱਚ ਉਹਨਾਂ ਨੂੰ ਮੁੜਨ ਦਾ ਮੌਕਾ ਨਹੀਂ ਮਿਲਿਆ। ਪਰ ਦੋਸਤੋ, ਜਦੋਂ ਸੋਸ਼ਲ ਮੀਡੀਆ ਤੋਂ ਇਸ haveli ਦੀਆਂ Kothi ਦੀਆਂ ਵੀਡੀਓ viral ਹੋਈਆਂ ਤਾਂ ਉਹਦੇ ਜਿਹੜੇ ਪਰਿਵਾਰ ਤੱਕ ਪਹੁੰਚਦੇ ਨੇ ਇੰਗਲੈਂਡ ਵਿੱਚ। ਉਸ ਤੋਂ ਬਾਅਦ ਪਰਿਵਾਰ ਫੈਸਲਾ ਲੈਂਦਾ ਕਿ ਅਸੀਂ ਪੰਜਾਬ ਜਾਵਾਂਗੇ ਤੇ ਆਪਣੀ haveli ਦੀ ਜਿਹੜੀ ਸਫਾਈ ਕਰਕੇ ਰਹਾਂਗੇ। ਤਾਂ ਦੋਸਤੋ, ਉਹੀ ਗੱਲ ਵੀ ਜਿਹੜੀ haveli ਦੀ ਸਫਾਈ ਆ, ਤੁਸੀਂ ਵੇਖ ਸਕਦੇ ਹੋ ਵੀ ਬਹੁਤ ਜ਼ਿਆਦਾ ਇਸ haveli ਵਿੱਚ ਦਰਖਤ ਉਜਾੜ ਪਿਆ ਹੋਇਆ ਸੀ, ਪਰ ਜਿਹੜੀ haveli ਦੀ ਸਫਾਈ ਹੋ ਗਈ। ਉੱਥੇ ਇੱਕ ਨੋਟਿਸ ਲਿਖ ਕੇ ਲਾਇਆ ਵੀ haveli ਦੇ ਅੰਦਰ ਜਾਣਾ ਜਿਹੜਾ ਸਖਤ ਮਨ੍ਹਾ ਹੈਗਾ, ਤਾਂ ਆਪਾਂ ਅੰਦਰ ਨਹੀਂ ਜਾ ਸਕਦੇ, ਕਿਉਂਕਿ ਦੋਸਤੋ ਕੋਈ ਵੀ ਪਰਸਨਲ ਚੀਜ਼ ਹੋ ਸਕਦੀ ਆ। ਤਾਂ ਆਪਾਂ ਜਿਹੜਾ ਬਾਹਰੋਂ ਤੁਹਾਨੂੰ haveli ਦਿਖਾਉਂਦੇ ਆ, ਦੇਖੋ ਜਿਹੜੀ ਜਹਾਜ਼ haveli ਇਸ haveli ਨੂੰ ਕਿਹਾ ਜਾਂਦਾ ਸੀ। ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਜਿਹੜੀ ਇਹ haveli viral ਹੋਈ ਸੀ। ਤੇ ਆਪਾਂ ਗੱਲ ਕਰੀ ਵੀ ਇਹ haveli ਹੈ ਕਿੱਥੇ ਹੈ ਨਾ। ਤਾਂ ਦੋਸਤੋ, ਆ ਜਿਹੜੀ haveli ਹੈ ਬਿਲਕੁਲ ਜਿਹੜੀ ਰਾਏਕੋਟ ਦੇ ਨਾਲ ਪਿੰਡ ਆ ਬੁਰਜ ਹਰੀ ਸਿੰਘ, ਉੱਥੇ ਜਿਹੜੀ ਇਹ haveli ਬਣੀ ਹੋਈ ਆ। ਤੇ ਇੱਧਰ ਜਿਹੜਾ ਰਾਏਕੋਟ ਆ, ਇਹ ਸੜਕ ਆਉਂਦੀ ਆ ਤੇ ਇੱਧਰਲੇ ਪਾਸੇ ਜਿਹੜੀ ਇਹ ਸੜਕ ਜਾਂਦੀ ਆ ਤੇ ਜਿਹੜੀ ਬਿਲਕੁਲ ਰੋਡ ਦੇ ਉੱਤੇ ਇਹ haveli ਬਣੀ ਹੋਈ ਆ। ਦੋਸਤੋ, ਜਿਹੜਾ ਸਾਰਾ ਪਰਿਵਾਰ ਸੀ ਉਹ ਇੰਗਲੈਂਡ ਦੇ ਵਿੱਚ ਰਹਿੰਦਾ ਸੀਗਾ। ਬਹੁਤ ਸਾਰੀਆਂ ਉਸ ਵੇਲੇ ਜਿਹੜੀਆਂ ਅਫਵਾਹਾਂ ਉੱਡੀਆਂ ਹੋਈਆਂ ਨੇ। ਤਾਂ ਇਹ ਜਿਹੜੀ ਤੁਸੀਂ ਜਹਾਜ਼ haveli Kothi ਵੇਖ ਰਹੇ ਹੋ, ਇੱਕ ਬਹੁਤ ਆਲੀਸ਼ਾਨ, ਇਹਦੇ ਅੰਦਰ ਸਵੀਮਿੰਗ ਪੂਲ ਬਣਿਆ ਹੋਇਆ। ਜਦੋਂ ਐਂਟਰ ਕਰੋਗੇ ਤਾਂ ਇੱਕ ਬਹੁਤ ਵੱਡਾ ਜਿਹੜਾ ਫੁਹਾਰਾ ਬਣਿਆ ਹੋਇਆ। ਤਾਂ ਦੋਸਤੋ, ਬਹੁਤ ਆਲੀਸ਼ਾਨ ਜਿਹੜੀ ਇਹ haveli ਬਣੀ ਹੋਈ ਸੀ ਤੇ ਹੁਣ ਪਰਿਵਾਰ ਜਿਹੜਾ ਵਾਪਸ ਆ ਰਿਹਾ, ਬਹੁਤ ਚੰਗੀ ਗੱਲ ਆ। ਤੇ ਦੋਸਤੋ, ਅਪੀਲ ਉਹਨਾਂ ਲੋਕਾਂ ਨੂੰ ਵੀ ਹੈ ਜਿਹੜੇ ਬਾਹਰ ਚਲੇ ਗਏ, ਆਪਣੀਆਂ ਦੋ ਦੋ ਕਰੋੜ ਦੀਆਂ, ਕਰੋੜ ਕਰੋੜ ਦੀਆਂ ਕੋਠੀਆਂ ਹੈ ਨਾ, ਇੰਨਾ ਰੁਪਈਆ ਲਾ ਕੇ, ਤੇ ਇਦੂੰ ਬਾਅਦ ਜਿਹੜੀਆਂ ਉਹ ਹਵੇਲੀਆਂ ਨੇ, ਕੋਠੀਆਂ ਨੇ, ਉਹ ਖੰਡਰ ਬਣ ਗਈਆਂ ਤੇ ਬਾਹਰ ਕੰਮਾਂ ਕਾਰਾਂ ਵਿੱਚ ਜਾ ਕੇ ਕੋਈ ਕੈਨੇਡਾ, ਅਮਰੀਕਾ ਇੰਨਾ ਬੀਜੀ ਹੋ ਗਏ ਵੀ ਵਾਪਸ ਜਿਹੜਾ ਉਹਨਾਂ ਤੋਂ ਆਇਆ ਹੀ ਨਹੀਂ ਗਿਆ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤੇ ਅਪੀਲ ਕਰਿਓ ਉਹਨਾਂ ਲੋਕਾਂ ਨੂੰ ਵੀ ਜਿਹੜਾ ਪੰਜਾਬ ਹੈ ਸਾਡਾ ਬਹੁਤ ਘੈਂਟ ਸੂਬਾ, ਪੰਜਾਬ ਵਰਗਾ ਕਹਿੰਦੇ ਦੁਨੀਆ ਤੇ ਕੋਈ ਰਾਜ ਨਹੀਂ, ਕੋਈ ਦੇਸ਼ ਨਹੀਂ ਹੈਗਾ, ਪਰ ਪਤਾ ਨਹੀਂ ਫੇਰ ਵੀ ਲੋਕ ਜਿਹੜੇ ਬਾਹਰ ਸਾਡੇ ਕਿਉਂ ਚਲੇ ਜਾਂਦੇ ਆ। ਤਾਂ ਦੋਸਤੋ, ਇਹ haveli ਇੱਕ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ viral ਹੋਈ ਸੀ। ਤਾਂ ਇੱਕ ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹ ਆ ਵੀ ਇੱਕ ਜਿਹੜਾ ਇਸ ਪਰਿਵਾਰ ਨੂੰ ਹੈ ਨਾ ਲੋਕ ਲਾਹਨਤਾਂ ਪਾ ਰਹੇ ਸੀ ਬਹੁਤ ਜ਼ਿਆਦਾ ਵੀ ਜਿਹੜੀ ਇਹ haveli ਹੈਗੀ ਉਹ ਛੱਡ ਕੇ ਚਲੇ ਗਏ, ਐਂ ਕਰ ਗਏ ਹੈ ਨਾ, ਕਿਸੇ ਗਰੀਬ ਨੂੰ ਦੇ ਦਿਓ। ਤਾਂ ਦੋਸਤੋ, ਮਿਹਨਤ ਦੇ ਨਾਲ ਜਿਹੜੀ ਇਹ haveli ਬਾਈਆਂ ਨੇ ਬਣਾਈ ਹੋਈ ਸੀਗੀ। ਤਾਂ ਉਸ ਤੋਂ ਬਾਅਦ ਜਿਹੜਾ ਹੁਣ ਬਾਈਆਂ ਨੇ ਫੈਸਲਾ ਲਿੱਤਾ, ਇਸ ਪਰਿਵਾਰ ਜਿਹੜਾ haveli ਦਾ ਬਾਹਰ ਰਹਿੰਦਾ ਸੀ ਇੰਗਲੈਂਡ ਦੇ ਵਿੱਚ, ਉਹਨਾਂ ਨੇ ਫੈਸਲਾ ਲਿੱਤਾ ਵੀ ਅਸੀਂ haveli ਦਾ ਜਿਹੜਾ ਵਾਪਸ ਜਾ ਕੇ haveli ਦੇ ਵਿੱਚ ਰਹਾਂਗੇ। ਤਾਂ ਦੋਸਤੋ, ਬਿਲਕੁਲ ਜਿਹੜੀ haveli ਦੀ ਤੁਸੀਂ ਸਫਾਈ ਹੈ ਜਿਹੜੀ ਵੇਖ ਸਕਦੇ ਹੋ ਬਿਲਕੁਲ ਹੋ ਗਈ ਹੈ ਤੇ ਇਹ ਤੋਂ ਬਾਅਦ ਹੋ ਸਕਦਾ ਇਸ haveli ਦੀ ਮੁਰੰਮਤ ਹੋਵੇ ਤੇ ਉਸ ਤੋਂ ਬਾਅਦ ਜਿਹੜਾ ਇਸ haveli ਦਾ ਪਰਿਵਾਰ ਹੈ ਉਹ ਇੱਥੇ ਆ ਕੇ ਰਹਿਣ ਲੱਗ ਪਏ। ਤਾਂ ਦੋਸਤੋ, ਬਿਲਕੁਲ ਰਾਏਕੋਟ ਦੇ ਇੱਕ ਪਿੰਡ ਹੈ ਬੁਰਜ ਹਰੀ ਸਿੰਘ, ਉੱਥੇ ਜਿਹੜੀ ਇਹ haveli ਬਣੀ ਹੋਈ ਆ ਤੇ ਇੱਕ ਬਹੁਤ ਸ਼ਾਨੀ ਸ਼ਾਨਦਾਰ ਕਹਿ ਦਈਏ ਆਪਾਂ ਹੈ ਨਾ, ਤੇ ਡੇਢ ਦੋ ਕਿੱਲਿਆਂ ਵਿੱਚ ਜਿਹੜੀ ਇਹ haveli ਬਣੀ ਹੋਈ ਆ। ਤਾਂ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।
ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਿਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ।